ਤੁਸੀਂ ਦਰਬਾਰ ਸਾਹਿਬ ਜਾਓ ਨਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਚ ਤੁਸੀਂ ਜਿਹੜੇ ਪਾਸੇ ਤੋਂ ਮਰਜੀ ਪੌੜੀਆਂ ਉਤਰ ਕੇ ਦਰਬਾਰ ਸਾਹਿਬ ਚਲੇ ਜਾਓ ਦੁਨੀਆਂ ਦਾ ਸ਼ਾਇਦ ਇੱਕੋ ਇੱਕ ਧਾਰਮਿਕ ਸਥਾਨ ਹੈ ਜਿਹਦੀਆਂ ਪੌੜੀਆਂ ਉਤਰ ਕੇ ਆਈਆਂ ਦੀਆਂ ਪੌੜੀਆਂ ਚੜ੍ਹ ਕੇ ਨਹੀਂ ਦਰਬਾਰ ਸਾਹਿਬ 'ਚ ਜਾਈਦੀ ਕਿਤੇ ਵੀ ਚਲੇ ਜਾਓ ਤੁਸੀਂ ਦੁਨੀਆਂ 'ਚ بڑے بڑے ਮੰਦਰ ਆ ਬੜੀਆਂ ਬੜੀਆਂ ਚਰਚਾਂ ਆ ਬੜੀਆਂ ਬੜੀਆਂ ਮਸਜਿਦਾਂ ਆ ਬੋਧੀਆਂ ਦੇ ਮਾਠ ਆ ਪਰ ਸੁਣੀਆਂ ਦੇ ਜਿੰਨੇ ਧਾਰਮਿਕ ਸਥਾਨ ਆ ਸਾਰਿਆਂ ਦੀਆਂ ਪੌੜੀਆਂ ਚੜ ਕੇ ਜਾਈਦਾ ਵਾ ਇੱਕੋ ਇੱਕ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ ਜਿਹਦੀਆਂ ਪੌੜੀਆਂ ਚੜ ਕੇ ਨਹੀਂ ਪੌੜੀਆਂ ਉਤਰ ਕੇ ਆਈਦਾ ਉਹਦਾ ਕਾਰਨ ਆਇ ਜਿਹੜਾ ਸ਼ਬਦ ਆਪਾਂ ਅਰਦਾਸ ਵਿੱਚ ਵਰਤਦੇ ਨਾ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਹੇ ਗੁਰੂ ਰਾਮਦਾਸ ਮਹਾਰਾਜ ਜਦਾਂ ਤੇਰਾ ਘਰ ਸਾਰੇ ਸ਼ਹਿਰ ਦੇ ਨਾਲੋਂ ਨੀਵਾ ਵਾ ਪਰ ਮਹਾਨਤਾ ਸਾਰੀ ਦੁਨੀਆ ਤੋਂ ਉੱਚੀ ਆ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਾਡਾ ਮਨ ਵੀ ਕਿਤੇ ਇੰਨਾ ਹੀ ਨੀਵਾ ਹੋ ਜਾਵੇ ਤੇ ਸਾਡੀ ਮੱਤ ਆਪਣੇ ਆਪ ਹੀ ਉੱਚੀ ਹੋ ਜਾਣੀ ਹੈ ਬਸ ਫਰਕ ਇਹ ਹੈ ਕਿ ਬੰਦਾ ਮਨ ਨੀਵਾ ਕਰਨਾ ਚਾਹੁੰਦਾ ਹੀ ਨਹੀਂ ਅੜੀਆ ਬੰਦੇ ਦੀ ਬੰਦੇ ਦੀ ਗੁਰੂ ਦੇ ਦਰਬਾਰ ਅੰਦਰ ਵੀ ਅੜੀਆ ਕਿ ਮਨ ਨੀਵਾ ਹੋ ਗਿਆ ਤੇ ਸਭ ਕੁਝ ਨੀਵਾ ਹੋ ਗਿਆ ਬਸ ਮਨ ਦੇ ਝੁਕਣ ਦੀ ਗੱਲ ਸੀ ਜਿਹੜਾ ਮਨ ਗੁਰੂ ਦੇ ਦਰਬਾਰ ਅੰਦਰ ਝੁਕ ਗਿਆ ਉਹਦੀ ਸਦਾ ਹੀ ਜੈ ਹੈ ਸਦਾ ਹੀ ਜੈ ਹੈ ਸਦਾ ਹੀ ਜੈ ਹੈ